ਖੰਨਾ ਸ਼ਹਿਰ ਦੇ ਮੁੱਖ ਬਾਜ਼ਾਰ ਸਥਿਤ ਰੈਡੀਮੇਡ ਕੱਪੜਿਆਂ ਦੀ ਦੁਕਾਨ ਤੇ ਖਰੀਦਦਾਰੀ ਕਰਨ ਆਏ ਔਰਤ ਦੇ ਪਰਸ ਦੇ ਵਿੱਚੋਂ 40,000 ਰੁਪਏ ਚੋਰੀ ਹੋ ਗਏ, ਜਿਸ ਤੋਂ ਬਾਅਦ ਹੜਕੰਪ ਮਚ ਗਿਆ। ਚੋਰੀ ਦੀ ਘਟਨਾ ਤਿੰਨ ਔਰਤਾਂ ਨੇ ਅੰਜਾਮ ਦਿੱਤਾ, ਜਿਨ੍ਹਾਂ ਦੇ ਵਿੱਚੋਂ ਇੱਕ ਮੌਕੇ ਤੇ ਭੱਜਣ ਦੇ ਵਿੱਚ ਕਾਮਯਾਬ ਹੋ ਗਈ। ਜਦੋਂ ਇੱਕ ਦੁਕਾਨਦਾਰ ਨੇ ਹਿੰਮਤ ਦਿਖਾਉਂਦਿਆਂ ਇੱਕ ਔਰਤ ਦਾ ਪਿੱਛਾ ਕਰਕੇ ਉਸ ਨੂੰ ਫੜ ਲਿਆ। ਇਹ ਸਭ ਕੁਝ ਦੁਕਾਨਦਾਰ ਦੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਿਆ। ਪੀੜਤ ਔਰਤ ਅਮਨਦੀਪ ਕੌਰ ਨੇ ਦੱਸਿਆ ਕਿ ਉਹ ਕੱਪੜੇ ਖਰੀਦਣ ਆਈ ਸੀ ਅਤੇ ਖਰੀਦਦਾਰੀ ਦੌਰਾਨ ਤਿੰਨ ਅਣਜਾਣ ਔਰਤਾਂ ਵੀ ਦੁਕਾਨ ਦੇ ਵਿੱਚ ਦਾਖਲ ਹੋਈਆਂ ਸਨ ਅਤੇ ਖਰੀਦਦਾਰੀ ਦਾ ਡਰਾਮਾ ਕਰਨ ਲੱਗੀਆਂ। ਇਸ ਦੌਰਾਨ ਇੱਕ ਔਰਤ ਨੇ ਫੁਰਤੀ ਦੇ ਨਾਲ ਉਸ ਦੇ ਪਰਸ ਦੇ ਵਿੱਚੋਂ 40,000 ਰੁਪਏ ਕੱਢ ਲਏ ਅਤੇ ਤਿੰਨ ਔਰਤਾਂ ਮੌਕੇ ਤੋਂ ਭੱਜ ਗਈਆਂ। ਅਮਨਦੀਪ ਨੇ ਜਦੋਂ ਪਰਸ ਚੈੱਕ ਕੀਤਾ ਤਾਂ ਉਸ ਨੂੰ ਪੈਸਿਆਂ ਦੀ ਚੋਰੀ ਦਾ ਪਤਾ ਲੱਗਿਆ। ਦੁਕਾਨਦਾਰ ਨੇ ਦੱਸਿਆ ਕਿ ਔਰਤਾਂ ਦੀਆਂ ਸ਼ੱਕੀ ਗਤੀਵਿਧੀਆਂ ਨੂੰ ਵੇਖ ਰਿਹਾ ਸੀ। ਜਿਵੇਂ ਹੀ ਉਹ ਭੱਜ ਗਈਆਂ, ਉਸ ਨੇ ਰੌਲਾ ਪਾਇਆ ਤਾਂ ਲੋਕਾਂ ਦੀ ਮਦਦ ਦੇ ਨਾਲ ਉਸ ਔਰਤ ਨੂੰ ਫੜ ਲਿਆ ਗਿਆ, ਜਿਸ ਵੱਲੋਂ ਇਹ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਦੋ ਔਰਤਾਂ ਭੱਜਣ ਦੇ ਵਿੱਚ ਕਾਮਯਾਬ ਹੋ ਗਈਆਂ।
ਸਾਈਡ ਤੋਂ ਜਿੱਪ ਕੱਢ ਕੇ ਪੈਸੇ ਕੱਢ ਕੇ ਫਰਾਰ ਹੋ ਗਈਆਂ ਜੀ।
ਕਿੰਨੇ ਪੈਸੇ ਸੀਗੇ ਜੀ?
40,000 ਸੀਗਾ ਜੀ।
ਅੱਛਾ, ਕਿੰਨੀਆਂ ਲੇਡੀ ਸੀਗੀਆਂ?
ਤਿੰਨ ਸੀਗੀਆਂ ਜੀ, ਇੱਕੋ ਮਿਲ ਗਿਆ। ਉਹ ਦੂਜੀਆਂ ਕੱਢੇ ਤਾਂ ਦੂਜੀਆਂ ਨੇ ਇਹਨੂੰ ਫੜਾ ਤੇ ਜੀ। ਹਾਂਜੀ, ਉਹਨਾਂ ਨੇ ਇਹਨੂੰ ਫੜਾ ਤੇ।
ਪੈਸੇ ਇਹ ਤੋਂ ਮਿਲੇ ਜੀ?
ਹਾਂਜੀ, ਪੈਸੇ ਇਹ ਤੋਂ ਮਿਲੇ ਆ ਜੀ।
ਕੀ ਚਾਹੁੰਦੇ ਹੋ ਤੁਸੀਂ ਪ੍ਰਸ਼ਾਸਨ ਨੂੰ?
ਵੀ ਉਹ ਹੁਣ ਇਹ ਅੰਕਲ ਸ਼ਾਪ ਵਾਲਿਆਂ ਨੂੰ ਜੋ ਵੀ ਕਰਨਾ, ਮੈਂ ਇਸ ਮਾਮਲੇ 'ਚ ਨਹੀਂ ਪੈਣਾ ਚਾਹੁੰਦੀ। ਧੰਨਵਾਦ ਹੈ ਜੀ ਇਹਨਾਂ ਦਾ ਜਿਨ੍ਹਾਂ ਨੇ ਦੇ ਦਿੱਤੇ। ਚਲੋ ਹਾਂਜੀ।
ਇਹ ਚੋਰ ਨਹੀਂ ਫੜੀ ਸੀ, ਇਹਨਾਂ ਦੇ ਪੈਸੇ ਮਿਲ ਗਏ। ਕਹਿੰਦੇ ਸਾਡੇ ਕੋਲ ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ।
ਕਿੰਨੀਆਂ ਸੀਗੀਆਂ ਫੜੀਆਂ ਗਈਆਂ ਜੀ?
ਦੋ ਸੀ ਨਾ, ਇੱਕ ਸੀ ਫੜੀ ਹੋਈ ਤੇ ਬਾਕੀ ਦੋ ਭੱਜ ਗਈਆਂ। ਜਿਨ੍ਹਾਂ ਨੇ ਚੋਰੀ ਕੀਤੀ ਸੀ ਉਹ ਭੱਜ ਗਈਆਂ।
ਕਿੱਥੋਂ ਹੋਇਆ ਜੀ ਇਹ ਸਾਰਾ ਮਾਮਲਾ ਜੀ?
ਇਹ ਦੁਕਾਨ ਆ, ਇਹ ਦੁਕਾਨ ਕਿਹੜੀ ਗਵਰਨਮੈਂਟ ਲੱਕੀ ਗਾਰਮੈਂਟ, ਲੱਕੀ ਗਾਰਮੈਂਟਸ ਆ, ਉਹਦੇ ਕੋਲ ਇੱਥੇ ਹੋਈ ਹੈ।
ਇੱਕ ਮਿੰਟ, ਹਾਂਜੀ, ਕੀ ਕੌਣ ਜੀ, ਕੀ ਦੱਸਿਆ ਇਹਨਾਂ ਨੇ ਤੁਹਾਨੂੰ ਜੀ, ਕਿਵੇਂ ਲੇਡੀ?
ਇਹ ਕਹਿੰਦੇ ਵੀ ਸਾਡੇ ਮੇਰੇ ਪੈਸੇ ਮਿਲ ਗਏ, ਮੈਂ ਕੋਈ ਕਾਰਵਾਈ ਨਹੀਂ ਕਰਾਉਣੀ ਹੈਗੀ, ਤੇ ਜੇ ਉਹ ਦੇਖਦੇ ਆ, ਕੋਈ ਵੈਰੀਫਾਈ ਕਰਦੇ ਆ ਆਪਾਂ, ਜੇ ਉਹਨਾਂ ਕੋਲ ਕੁੜੀਆਂ ਮਿਲ ਗਈਆਂ ਉਹਨਾਂ ਦੇ ਖਿਲਾਫ ਐਕਸ਼ਨ ਲਵਾਂਗੇ ਆਪਾਂ।
ਤੁਸੀਂ ਉਹ ਤੁਹਾਡੇ ਥਾਣੇ ਫੜਾਤੀਆਂ ਜੀ ਉਹ ਤੁਹਾਨੂੰ?
ਨਹੀਂ, ਹਾਲੇ ਫੜਾਈਆਂ ਨਹੀਂ, ਫੜਦੀਆਂ ਹਾਲੇ ਤਾਂ।
ਹਾਂਜੀ।